11 ਤਰੀਕ ਨੂੰ ਆਮ ਆਦਮੀ ਪਾਰਟੀ ਵੱਲੋਂ ਤਰਨਤਾਰਨ ਦੇ ਪਿੰਡ ਸੇਰੋਂ ਦੇ ਵਿਖੇ ਇੱਕ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿਸ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਇਸ ਵੇਲੇ ਪੰਡਾਲ ਲੱਗ ਰਿਹਾ ਹੈ। ਇਸ ਰੈਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚਣਗੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਉਹਨਾਂ ਦੇ ਨਾਲ ਆਪਣੇ ਹੋਰ ਮੰਤਰੀ ਵੀ ਇੱਥੇ ਪਹੁੰਚਣਗੇ। ਤੇ ਦੱਸਿਆ ਜਾ ਰਿਹਾ ਕਿ ਜੇ ਗੋਇੰਦਵਾਲ ਥਰਮਲ ਪਲਾਂਟ, ਜੋ ਜੀਵੀਕੇ ਥਰਮਲ ਪਲਾਂਟ ਸੀ, ਉਸ ਨੂੰ ਸਰਕਾਰ ਵੱਲੋਂ ਮੁੱਲ ਖਰੀਦਿਆ ਗਿਆ ਸੀ ਥੋੜ੍ਹਾ ਪਿਛਲੇ ਦਿਨਾਂ ਦੇ ਵਿੱਚ, ਉਸ ਦਾ ਮਤਲਬ ਕਿ ਉਸ ਨੂੰ ਲੋਕਾਂ ਦੇ ਸਮਰਪਿਤ ਕੀਤਾ ਜਾਏਗਾ। ਇਸ ਤੋਂ ਇਲਾਵਾ ਆਉਣ ਵਾਲੀਆਂ ਆਪਣੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਈ ਵੱਡੇ ਵੱਡੇ ਐਲਾਨ ਵੀ ਕੀਤੇ ਜਾਣ ਦੀ ਸੰਭਾਵਨਾ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਆਪਣਾ ਇਹ ਪੰਡਾਲ ਲੱਗ ਰਿਹਾ ਹੈ। ਤੁਸੀਂ ਇਹ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਦੇ ਪ੍ਰਬੰਧ ਮਜ਼ਬੂਤ ਕਰਨ ਦੇ ਲਈ ਕੇਜਰੀਵਾਲ ਦੀ ਆਮਦ ਨੂੰ ਦੇਖਦਿਆਂ ਹੋਇਆਂ ਪੁਲਿਸ ਮੁਲਾਜ਼ਮਾਂ ਮਤਲਬ ਕਿ ਇੱਥੇ ਇਸ ਜਗ੍ਹਾ ਤੇ ਇਕੱਠੇ ਹੋਏ ਨੇ, ਜਿਨ੍ਹਾਂ ਦੀਆਂ ਡਿਊਟੀਆਂ ਪੁਲਿਸ ਵਿਭਾਗ ਵੱਲੋਂ ਦੇ ਅਫਸਰਾਂ ਵੱਲੋਂ ਇੱਥੇ ਮੌਕੇ ਤੇ ਪਹੁੰਚ ਕੇ ਕੀਤੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਕਿ ਪੁਲਿਸ ਜਿਹੜੇ ਡੀਆਈਜੀ ਨੇ ਮੌਕੇ ਤੇ ਪਹੁੰਚੇ ਨੇ, ਜਿਹੜੇ ਆਲਾ ਅਫਸਰਾਂ ਨਾਲ ਮੀਟਿੰਗ ਕਰ ਰਹੇ ਨੇ ਤਾਂ ਜੋ ਕੋਈ ਕਿਸੇ ਵੀ ਪ੍ਰਕਾਰ ਦੀ ਸੁਰੱਖਿਆ ਦੇ ਵਿੱਚ ਕੋਈ ਕਮੀ ਨਾ ਰਹਿ ਸਕੇ।
ਪ੍ਰਬੰਧ ਬਸ ਹੋ ਰਹੇ ਆ, ਕੱਲ ਦੁਪਹਿਰ ਤੱਕ ਜਿਹੜਾ ਟੈਂਟ ਆ ਕੰਪਲੀਟ ਹੋ ਜਾਊਗਾ ਔਰ ਜ਼ਿਲ੍ਹਾ ਤਰਨਤਾਰਨ ਦੇ ਵਲੰਟੀਅਰ ਸਾਥੀ ਜਿਹੜੇ ਸਾਡੇ, ਉਹਨਾਂ 'ਚ ਪੂਰਾ ਜੋਸ਼ ਆ ਔਰ ਮਾਝੇ ਦੀ ਧਰਤੀ ਤੇ ਪਹਿਲੀ ਵਾਰ ਕਾਫੀ ਸਮੇਂ ਬਾਅਦ ਜਿਹੜਾ ਉਹ ਅਰਵਿੰਦ ਕੇਜਰੀਵਾਲ ਔਰ ਮੁੱਖ ਮੰਤਰੀ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਆ ਰਹੇ ਆ ਔਰ ਇਹ ਰਿਕਾਰਡ ਤੋੜ ਜਿਹੜੀ ਰੈਲੀ ਹੋਊਗੀ, ਵਰਕਰਾਂ 'ਚ ਪੂਰਾ ਜੋਸ਼ ਆ।
ਤੇ ਕੀ ਪ੍ਰੋਗਰਾਮ ਕੀ ਹੈਗਾ, ਫੰਕਸ਼ਨ ਕਰਦਾ ਮਤਲਬ ਕਿ ਆਪਣੇ ਕੀ ਥਰਮਲ ਪਲਾਂਟ ਦਾ ਕੀ?
ਆਪਣੇ ਡਿਸਟ੍ਰਿਕਟ ਦੇ ਵਿੱਚ ਜਿੱਦਾਂ ਪਹਿਲੀਆਂ ਸਰਕਾਰਾਂ ਦੇ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਪ੍ਰਾਪਰਟੀ ਜਿਹੜੀਆਂ ਸਰਕਾਰੀ ਵੇਚਦੀਆਂ ਸੀ, ਪਰ ਇਤਿਹਾਸ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਕਿਉਂਕਿ ਸਰਕਾਰ ਜਿਹੜੀ ਬਣੀ ਆਮ ਲੋਕਾਂ ਦੀ ਸਰਕਾਰ ਬਣੀ ਆ, ਉਹਨੇ ਜਿਹੜਾ ਗੋਇੰਦਵਾਲ ਥਰਮਲ ਪਲਾਂਟ ਲੱਗਾ ਉਹ ਜਿਹੜਾ ਆਪ ਜਿਹੜਾ ਉਹਨੂੰ ਖਰੀਦ ਕੇ ਔਰ ਜਨਤਾ ਨੂੰ ਜਿਹੜਾ ਉਹ 11 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਜਿਹੜਾ ਉਹ ਜਨਤਾ ਨੂੰ ਸਪੁਰਦ ਕਰਨ।
ਪ੍ਰਬੰਧ ਬਹੁਤ ਵਧੀਆ ਚੱਲ ਰਹੇ ਨੇ,
ਵੇਲੋ ਜੀ ਜ਼ਿਆਦਾ ਚੱਲ ਰਹੇ ਜੀ।
ਬਹੁਤ ਵਧੀਆ ਪ੍ਰਬੰਧ ਚੱਲ ਰਹੇ ਨੇ ਤੇ ਮੈਨੂੰ ਲੱਗਦਾ ਕਿ ਮੇਰੇ ਹੁਣ ਤੱਕ ਦੀ ਜਦੋਂ ਦਾ ਸੁਰਤ ਸੰਭਾਲੀ ਹੈ, ਪਹਿਲੀ ਏਡੀ ਵੱਡੀ ਰੈਲੀ ਜਿਹੜੀ ਆ ਉਹ ਮੈਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜਾ ਉਹ ਵੇਖਣ ਜਾ ਰਿਹਾ ਤੇ ਕਰਨ ਵੀ ਜਾ ਰਿਹਾ। ਸਾਨੂੰ ਮਾਣ ਹੈ ਕਿ ਅਸੀਂ ਥਰਮਲ ਪਲਾਂਟ ਅੱਜ ਤੱਕ ਹੀ ਹੋਇਆ ਕਿ ਜਿਹੜੀਆਂ ਸਰਕਾਰੀ ਜਾਇਦਾਦਾਂ ਸੀ ਉਹਨਾਂ ਨੂੰ ਵੇਚਿਆ ਗਿਆ ਹੈ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਪਹਿਲੀ ਵਾਰ ਇਹ ਕਰ ਵਿਖਾਇਆ ਕਿ ਅਸੀਂ ਪ੍ਰਾਈਵੇਟ ਜਾਇਦਾਦਾਂ ਨੂੰ ਖਰੀਦ ਕੇ ਤੇ ਸਰਕਾਰ ਦੀ ਤੇ ਲੋਕਾਂ ਦੀ ਝੋਲੀ ਦੇ ਵਿੱਚ ਪਾ ਰਹੇ ਹਾਂ। ਇਕੱਠ ਤਾਂ ਜਿਸ ਹਿਸਾਬ ਨਾਲ ਤੁਹਾਡੇ ਨਜ਼ਰ ਜਾਂਦੀ ਹੈ, ਲੱਖਾਂ ਦਾ ਇਕੱਠ ਜਿਹੜਾ ਵਾ ਉਹ ਇਸ ਜਗ੍ਹਾ ਦੇ ਉੱਪਰ ਹੋਵੇਗਾ ਤੇ ਉਸ ਦਿਨ ਮਾਨ ਸਾਹਿਬ ਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ ਇੱਥੇ ਆਉਣਗੇ ਤੇ ਸਭ ਤੋਂ ਪਹਿਲਾਂ ਉਹ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਜਿਹੜਾ ਉਹਦਾ ਉਦਘਾਟਨ ਕਰਨਗੇ ਤੇ ਉਸ ਤੋਂ ਬਾਅਦ ਦੇ ਵਿੱਚ ਇੱਥੇ ਆ ਕੇ ਜਿਹੜੀਆਂ ਸੰਗਤਾਂ, ਲੋਕ ਜਿਹੜੇ ਇੱਥੇ ਇਕੱਠੇ ਹੋਣਗੇ ਉਹਨਾਂ ਨੂੰ ਆ ਕੇ ਸੰਬੋਧਨ ਕਰਨਗੇ ਤੇ ਉਹ ਜਿਹੜੀਆਂ ਹੋਰ ਵੀ ਭਗਵੰਤ ਮਾਨ ਜੀ ਕੱਲ੍ਹ ਸਾਡੇ ਇਲਾਕੇ ਨੂੰ ਜਿਹੜੀਆਂ ਹੋਰ ਵੀ ਜਿਹੜੀਆਂ ਸਹੂਲਤਾਂ ਨੇ ਉਹ ਦੇ ਕੇ ਜਾਣਗੇ।
ਤੁਹਾਡੇ ਵੱਲੋਂ ਪ੍ਰਬੰਧ ਕੀਤੇ
ਇਹ ਜੀ 11 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਜਿਹੜਾ ਵਾ, ਉਹਨਾਂ ਵੱਲੋਂ ਇੱਥੇ ਸਮਾਗਮ ਕੀਤਾ ਜਾ ਰਿਹਾ ਤੇ ਉਦਘਾਟਨ ਸਮਾਰੋਹ ਦੇ ਸੰਬੰਧੀ ਆ ਰਹੇ ਨੇ, ਤੇ ਜਿਹਦੇ ਸੰਬੰਧ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਤਰਨਤਾਰਨ ਜੀ ਵੱਲੋਂ ਵੱਖ-ਵੱਖ ਵਿਭਾਗਾਂ ਦੀਆਂ ਜਿਹੜੀਆਂ ਉਹ ਡਿਊਟੀਆਂ ਲਗਾਈਆਂ ਹੋਈਆਂ, ਤੇ ਨਗਰ ਕੌਂਸਲ ਤਰਨਤਾਰਨ ਨੂੰ ਜਿਹੜਾ ਸਫਾਈ ਦਾ ਕੰਮ ਦਿੱਤਾ ਗਿਆ ਸੀਗਾ, ਤੇ ਜਿਹਦੇ ਨਾਲ ਹੋਰ ਵਿਭਾਗਾਂ ਦਾ ਵੀ ਸਫਾਈ ਦਾ ਕੰਮ ਦਿੱਤਾ ਹੈ, ਜਿਹਦੇ 'ਚ ਉਹ ਵੀ ਆਪਣਾ ਏਰੀਆ ਵਾਈਜ਼ ਜਿੰਨਾ ਜਿੰਨਾ ਹੈਗਾ ਵਾ ਵੰਡ ਕੇ ਦਿੱਤਾ ਹੋਇਆ ਕੰਮ, ਉਹ ਕੀਤਾ ਜਾ ਰਿਹਾ। ਤੇ ਨਗਰ ਕੌਂਸਲ ਵੱਲੋਂ ਜਿਹੜਾ ਵਾ ਗਰਾਊਂਡ ਦੇ ਜਿਹੜਾ ਸਾਫ ਸਫਾਈ ਦਾ ਕੰਮ ਤੇ ਜਿੰਨੇ ਵੀ ਐਂਟਰੈਂਸ ਹੈਗੀਆਂ ਰਸਤਿਆਂ ਦੀ ਸਾਫ ਸਫਾਈ ਦਾ ਕੰਮ ਸਾਡੇ ਜਿੰਮੇ ਲੱਗਾ ਹੋਇਆ, ਉਹ ਸਾਡੀ ਜਿਹੜੀ ਆ ਸਫਾਈ ਕਰਮਚਾਰੀ ਲਾ ਕੇ ਸਾਡੇ ਵੱਲੋਂ ਬਖੂਬੀ ਉਹ ਕੰਮ ਕੀਤਾ ਜਾ ਰਿਹਾ।
ਪਵਨ ਸ਼ਰਮਾ, Dainik Savera TV, Tarn Taran.